ਅਸਲ ਜੀ ਮੈਂ ਛੇ ਵਜੇ ਦੇ ਕਰੀਬ ਕਰੀਬ ਸ਼ਿਵਾਲੇ ਚ ਆਇਆ, ਚੰਦੂ ਨੰਗਲ ਜੋੜੀਆਂ ਖੁਰਦ, ਤੇ ਇਸ ਵੇਲੇ ਤੁਹਾਨੂੰ ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਕਰਾ ਰਿਹਾ ਪਹਿਲਾਂ। ਤੇ ਇਸ ਵੇਲੇ ਮੈਂ ਇਸ ਕਰਕੇ ਆਇਆ ਦਿਨੇ, ਅੱਜ ਫਿਰ ਸੋਮਵਾਰ ਆ ਗਿਆ, ਕਿ ਇੱਥੇ ਮਹਿਲਾਵਾਂ ਜਿਹੜੀਆਂ ਮਹਾਰਾਜ ਦਾ ਸਰੂਪ ਜਿਹੜਾ ਤਿਆਰ ਕਰਦੀਆਂ ਨੇ, ਦੇਖਦੇ ਆ ਦਰਸ਼ਨ ਹੋ ਪਾਉਂਦੇ ਕਿ ਤਿਆਰ ਕਰਦੇ ਕਿਸ ਤਰ੍ਹਾਂ ਨਹੀਂ ਕਰਦੇ, ਪੁੱਛਦੇ ਆ ਭਲਾ, ਦੇਖਦੇ ਆ। ਕਿ ਹਾਂ ਵੀ ਇਹ ਮਹਿਲਾਵਾਂ ਨੇ ਡੇਰੇ ਦੀਆਂ ਜਿਹੜੇ ਕਿ ਰੂਪ ਤਿਆਰ ਕਰਦੇ ਨੇ ਮਹਾਰਾਜ ਦਾ ਸਰੂਪ। ਤਾਂ ਅੱਜ ਮੈਂ ਥੋੜਾ ਫਿਰ ਲੇਟ ਹੋ ਗਿਆ, ਮੈਂ ਅਗਲੇ ਸੋਮਵਾਰ ਆਉਂਗਾ। ਤੇ ਬੜਾ ਵਧੀਆ ਲੱਗਦਾ ਇਹਨਾਂ ਨਾਲ। ਇਸ ਵੇਲੇ ਜੀ ਮੈਂ ਸ਼ਿਵਾਲੇ 'ਚ ਤੇ ਅੱਜ ਸਰੂਪ ਜਿਹੜਾ ਦਿੱਤਾ, ਮਾਂ ਦਾ ਸਰੂਪ ਦਿੱਤਾ, ਮਹਾਮਾਈ ਦਾ, ਤੁਸੀਂ ਦੇਖ ਸਕਦੇ ਹੋ। ਅੱਜ ਮੈਂ ਫਿਰ ਥੋੜਾ ਲੇਟ ਜ਼ਰੂਰ ਹੋ ਗਿਆ, ਤੁਹਾਨੂੰ ਮੈਂ ਸਰੂਪ ਦੇ ਦਰਸ਼ਨ ਕਰਾ ਰਿਹਾ। ਸੋਮਵਾਰ ਹੈ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਮਹਾਰਾਜ ਜੀ ਦੇ, ਸ਼ਿਵ ਜੀ ਮਹਾਰਾਜ ਜੀ ਦੇ। ਤੇ ਹਰ ਸੋਮਵਾਰ ਅਲੱਗ ਰੂਪ ਦਿੱਤਾ ਜਾਂਦਾ ਤੇ ਅੱਜ ਮਹਾਮਾਈ ਦਾ ਰੂਪ ਦਿੱਤਾ ਗਿਆ, ਮਾਂ ਲਿਖਿਆ ਗਿਆ ਉੱਤੇ। ਇਸ ਵੇਲੇ ਜੀ ਮੈਂ ਸ਼ਿਵਾਲੇ ਦੇ ਬਾਹਰ ਤੇ ਇਤਿਹਾਸ ਹੈ ਜੀ ਹਿੰਦੀ ਵਾਲਾ, ਤੁਸੀਂ ਪੜ੍ਹ ਸਕਦੇ ਹੋ। ਇਹਦੀ ਮੈਂ ਫੋਟੋ ਪਾ ਦਿਆਂਗਾ, ਸਕਰੀਨਸ਼ਾਟ ਲਾ ਕੇ ਤੁਸੀਂ ਪੜ੍ਹ ਲਿਓ। ਤੇ ਇਸ ਸਾਈਡ ਹੈਗਾ ਪੰਜਾਬੀ ਵਾਲਾ, ਤੇ ਇਹ ਸਾਹਮਣੇ ਪੈਂਦਾ ਹੈ ਜੀ ਇਹ ਗੈਂਦ ਬਰਾਦਰੀ, ਧੁੱਸਾ ਬਰਾਦਰੀ ਦਾ ਜਿਹੜਾ ਜਠੇਰਿਆਂ ਦਾ ਮੰਦਿਰ ਪਿੰਡ ਚੰਦੂ ਨੰਗਲ 'ਚ, ਜਠੇਰੇ ਉਹਨਾਂ ਦੇ। ਤੇ ਇਸ ਸਾਈਡ ਪੈ ਜਾਂਦਾ ਇਹ ਪੰਜਾਬੀ ਵਾਲਾ ਇਤਿਹਾਸ ਹੈ ਸ਼ਿਵਾਲਿਆ ਦਾ, ਸ਼ਿਵ ਮੰਦਿਰ ਦਾ ਇਤਿਹਾਸ, ਪਿੰਡ ਚੰਦੂ ਨੰਗਲ ਜੋੜੀਆਂ ਖੁਰਦ। ਤੇ ਇਹਦਾ ਸਕਰੀਨਸ਼ਾਟ ਲਾ ਕੇ ਪੜ੍ਹ ਲਿਓ। ਤੇ ਇੱਥੇ ਹਰ ਇੱਥੇ ਹਰ ਸੋਮਵਾਰ ਦੇ ਸੋਮਵਾਰ ਆਰਤੀ ਹੁੰਦੀ ਆ, ਲੇਡੀਜ਼ ਵੀ ਆਰਤੀ ਕਰਦੀਆਂ ਨੇ ਤੇ ਜੈਂਟਸ ਵੀ ਕਰਦੇ ਨੇ। ਤੇ ਅੱਜ ਦਿਨੇ ਦਿਨੇ ਮਾਤਾ ਜੀ ਨਾਲ ਮੁਲਾਕਾਤ ਹੋਈ ਆ, ਤੇ ਅਸੀਂ ਸ਼ਾਮ ਨੂੰ ਰਾਤ ਨੂੰ ਸਾਢੇ ਅੱਠ ਵਜੇ ਫਿਰ ਮੁਲਾਕਾਤ ਕਰਾਂਗੇ। ਮਾਤਾ ਜੀ, ਅੱਜ ਫਿਰ ਮੈਂ ਲੇਟ ਹੋ ਗਿਆ ਨਾ? ਇਸ ਵੇਲੇ ਜੀ ਨੌ ਵਜੇ ਦਾ ਸਮੇਂ ਹੋ ਗਿਆ ਤਾਂ ਮੈਂ ਫਿਰ ਆ ਗਿਆ ਇਸ ਵੇਲੇ ਸ਼ਿਵਾਲੇ ਚੰਦਰੇਸ਼ਵਰ ਧਾਮ, ਪਿੰਡ ਚੰਦਨੰਗਲ ਜੋੜੀਆਂ ਖੁਰਦ। ਤੇ ਸ਼ਾਮਾਂ ਦੇ ਵੇਲੇ ਆਇਆ ਸੀ, ਉਸ ਵੇਲੇ ਲੇਡੀਜ਼ ਸੀ ਇੱਥੇ, ਉਹਨਾਂ ਨੇ ਸਰੂਪ ਤਾਂ ਮਹਾਰਾਜ ਨੂੰ ਦਿੱਤਾ ਸੀ। ਅੱਜ ਮਾਂ ਦੇ ਰੂਪ ਦਾ ਸਰੂਪ ਦਿੱਤਾ ਦਾ, ਉਹ ਤੁਹਾਨੂੰ ਦਿਖਾਵਾਂਗਾ ਮੈਂ। ਤੁਸੀਂ ਹੁਣ ਵੀ ਦੇਖਿਓ, ਪਹਿਲਾਂ ਵੀ ਵੀਡੀਓ ਜਿਹੜੀ ਚੱਲੇਗੀ ਉਹ 'ਚ ਵੀ ਦਿਖੇਗਾ ਤੁਹਾਨੂੰ। ਤੇ ਇਸ ਵੇਲੇ ਮੈਂ ਫਸਟ ਆਇਆ ਵਾਂ, ਅੱਜ ਕੋਈ ਵੀ ਨਹੀਂ ਆਇਆ, ਲੇਟ ਹੋ ਗਏ ਸਾਰੇ, ਆ ਰਹੇ ਨੇ ਸਾਰੇ। ਫਿਰ ਦੇਖਦੇ ਹਾਂ ਹੋਰ ਕੀ ਕੀ ਅਸੀਂ ਕਰਦੇ ਹਾਂ। ਆਰਤੀ ਜਿਹੜੀ ਹੋਏਗੀ ਤੁਹਾਨੂੰ ਦਰਸ਼ਨ ਕਰਾਵਾਂਗਾ ਮਹਾਰਾਜ ਦੇ, ਤੇ ਆਰਤੀ ਅਸੀਂ ਬੋਲਾਂਗੇ, ਆਰਤੀ ਕਰਾਂਗੇ ਮਹਾਰਾਜ ਦੀ। ਹੋਰ ਸਿਨੇਮੈਟਿਕ ਜਿਹੜੇ ਹੁੰਦੇ ਦਿਖਾਵਾਂਗੇ। ਤੇ ਬਾਕੀ ਚੈਨਲ ਨੂੰ subscribe ਕਰ ਲਓ, ਲਾਈਕ ਕਰ ਦਿਓ, ਸ਼ੇਅਰ। ਇਸ ਵੇਲੇ ਜੀ ਨੌ ਵਜੇ ਦੇ ਸਮੇਂ ਹੀ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਹੈ। ਬਿੱਲੀ ਇਸ ਵੇਲੇ ਘੁੰਮ ਰਹੀ ਹੈ, ਜੰਗਲਾਤ ਜਿਹਾ ਬਣਿਆ ਬਿਲਕੁਲ, ਬੜਾ ਵਧੀਆ ਵਾ। ਦਿਨ ਦੇ ਸਮੇਂ ਬਹੁਤ ਸੋਹਣਾ ਲੱਗਦਾ ਇੱਥੇ। ਇਸ ਵੇਲੇ ਰਾਤ ਹੋ ਗਈ ਆ ਤੇ ਬਿੱਲੀ ਘੁੰਮ ਰਹੀ ਹੈ ਇਸ ਵੇਲੇ ਇੱਥੇ। ਤੇ ਇਹ ਸਾਰਾ ਮਾਹੌਲ ਚਾਲ ਇਸ ਤਰ੍ਹਾਂ ਦਾ। ਤੇ ਉਹ ਮਿੱਤਰ ਪਿਆਰੇ ਕੁਛ ਆ ਗਏ ਮੋਟਰਸਾਈਕਲ ਤੇ ਬਾਹਰ ਗੇਟ ਤੇ। ਤੇ ਇਸ ਵੇਲੇ ਸ਼ਨੀ ਦੇਵ ਮਹਾਰਾਜ ਜੀ ਦੇ ਅੱਗੇ ਵੀ ਦਰਸ਼ਨ ਕਰਾਏ ਤੁਹਾਨੂੰ, ਤੇ ਹੁਣ ਵੀ ਮੈਂ ਕਰਾਉਂਗਾ।
ਜੈ shivshankar, Radhe Radhe. ਤੇ ਇਸ ਵੇਲੇ ਜੀ ਤੁਹਾਨੂੰ ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਕਰਾ ਰਿਹਾ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਆਪਣੇ ਦੋ ਮਿੱਤਰ ਆਏ ਨੇ ਇਸ ਵੇਲੇ, ਦੋ ਤੇ ਤਿੰਨ ਚਾਰ ਹੋਰ ਆ ਗਏ ਨੇ, ਦੋ ਤਿੰਨ। ਲਓ ਜੀ, ਘੁਮਾਤਾ ਕੈਮਰਾ। ਜੈ shivshankar, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਆ ਸਾਰੀਆਂ ਸੰਗਤਾਂ ਲੇਟ ਨੇ ਅੱਜ। ਭਰਤ ਜੀ ਵੀ ਆਏ ਨੇ ਸਾਡੇ ਵਿੱਚ।
ਭਾਜੀ, ਠੀਕ ਹੋ?
ਕਿਰਪਾ ਜੀ। ਹੋਰ?
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੈ shivshankar ਮਹਾਰਾਜ।
ਜੈ shivshankar.
ਹੋਰ ਸੁਣਾਓ, ਠੀਕ ਜੀ?
ਕਿਰਪਾ ਜੀ। ਆ ਸਾਰੀਆਂ ਸੰਗਤਾਂ ਲੇਟ ਨੇ ਤੇ ਆਪਾਂ ਵੀ ਲੇਟ ਆ।
ਆ ਰਹੇ ਨੇ।
ਤੇ ਮੈਂ ਆ ਕੇ ਗੇਟ ਖੁਲਵਾਇਆ, ਗੇਟ ਬੰਦ ਸੀ ਤੇ ਕੋਈ ਵੀ ਨਹੀਂ ਆਇਆ। ਅੱਜ ਨੌ ਵਜੇ ਦਾ ਸਮਾਂ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਸਾਰੇ, ਮਤਲਬ ਅੱਠ ਪੰਜਾਹ ਦਾ ਸਮਾਂ ਹੋ ਗਿਆ, ਤਕਰੀਬਨ ਨੌ ਵੱਜ ਹੀ ਗਏ ਸਮ- ਮਾਤਾ ਜੀ ਨੂੰ ਅੱਗੇ ਵੀ ਅਸੀਂ ਮਿਲ ਕੇ ਗਏ ਆ ਥੋੜੀ ਦੇਰ ਪਹਿਲਾਂ ਤੇ ਹੁਣ ਫੇਰ ਅਸੀਂ ਮਿਲਣ ਆ ਗਏ ਆ। ਤੇ ਆ ਨਿੱਕੇ ਨਿੱਕੇ ਕਿਊਟੀ ਕਾਏ ਬੱਚੇ। ਰਾਮ ਰਾਮ ਜੀ, ਰਾਮ ਰਾਮ ਜੀ। ਨਹੀਂ, ਉਹ ਨਹੀਂ, ਕਹਿੰਦਾ ਨਹੀਂ। ਓਏ ਹੋਏ ਬਾਬਾ ਜੀ, ਨਹੀਂ ਨਹੀਂ ਕਰਨਾ। ਤੇ ਹੋਰ ਵੀ ਆ ਰਹੇ ਨੇ ਮਿੱਤਰ ਪਿਆਰੇ ਸਾਰੇ, ਉਹ ਵੇਖੋ ਤੁਰੇ ਆ ਰਹੇ ਆ। ਆਹ ਸਾਰੇ ਹੀ ਲੇਟ ਆ, ਪਤਾ ਨਹੀਂ ਇਹਨਾਂ ਨੇ ਘਰੇ ਸਲਾਹ ਕੀਤੀ ਕਿ ਅਸੀਂ ਲੇਟ ਜਾਣਾ। ਅਸਲ ਜੀ ਮਿੱਤਰ ਪਿਆਰੇ ਆ ਚੁੱਕੇ ਨੇ ਸਾਰੇ ਤੇ ਹੋਰ ਵੀ ਆ ਚੁੱਕੇ ਨੇ ਇਸ ਸਾਈਡ ਤੇ ਤੁਹਾਨੂੰ ਦਿਖਾ ਰਹੇ ਅੱਜ ਦਾ ਸਰੂਪ ਮਹਾਰਾਜ ਜੀ ਦਾ। ਤੇ ਅੱਜ ਮਾਂ ਦਾ ਰੂਪ ਜਿਹੜਾ ਕੀਤਾ ਗਿਆ ਪੂਰਾ। ਤੇ ਸਾਜ਼ ਇਹਦੇ ਨਿਕਲ ਕੇ ਬਾਹਰ, ਬੜੀ ਜ਼ੋਰ ਜ਼ੋਰ ਚ ਵਜਾਉਂਦਾ ਸਾਜ਼ ਸਾਡਾ ਰਾਜਨ। ਜਹੀ ਹੈ, ਜਹੀ ਹੈ। ਹਾਂ, ਇਹ ਵੱਡੇ ਸਾਜ਼ ਵਜਾਉਣ ਵਾਲਾ ਹੈ ਨਾ। ਜੈ shivshankar, ਹਰ ਹਰ ਮਹਾਦੇਵ।
ਹਰ ਹਰ ਬੜੇ ਸਾਹਿਬ।
ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਹਰ ਹਰ ਭੋਲੇ ਨਮੋ ਸ਼ਿਵਾਇ, ਨਮੋ ਸ਼ਿਵਾਇ, ਓਮ ਨਮੋ ਸ਼ਿਵਾਇ। ਓਮ ਜੈ ਸ਼ਿਵ ਓੰਕਾਰਾ, ਵਿਸ਼ਨੂੰ ਸਦਾ ਸ਼ਿਵ, ਵਿਸ਼ਨੂੰ ਸਦਾ ਸ਼ਿਵ, ਹਰ ਮਹਾਦੇਵ।
ਪਾਵੇ ਓਮ ਹਰ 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 ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਵੀਰ ਬਜਰੰਗੇ, ਵੀਰ ਬਜਰੰਗੇ, ਵੀਰ ਬਜਰੰਗੇ। ਪਾਰਵਤੀ ਪਤੇ। ਆਪਣੇ ਆਪਣੇ ਧਰਮ ਕੀ ਜੈ ਹੋ। ਆਪਣੇ ਆਪਣੇ ਧਰਮ ਕੀ ਜੈ ਹੋ। ਭੋਲੇ ਸ਼ੰਕਰ ਦੀ ਜੈ ਹੋ। ਜੈਕਾਰਾ ਵੀਰ ਬਜਰੰਗੇ। ਜੈਕਾਰਾ ਵੀਰ ਬਜਰੰਗੇ।
ਜੈ shivshankar ਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਅਸਲ ਜੀ ਪ੍ਰਸ਼ਾਦ ਵੰਡਿਆ ਜਾ ਰਿਹਾ। ਇਸ ਵੇਲੇ ਜੀ ਆਰਤੀ ਦੀ ਸਮਾਪਤੀ ਹੋ ਗਈ ਤੇ ਆਪਾਂ ਨੂੰ derababananak ਦੀ ਸੰਗਤ ਵ- ਵੱਲ ਅਪੀਲ ਆ ਸੰਗਤ ਨੂੰ ਕਿ ਰੋਜ਼ ਰਾਤ ਨੂੰ ਇੱਥੇ ਆਇਆ ਕਰੋ, ਨੌ ਤੋਂ ਸਾਢੇ ਨੌ ਵਜੇ ਤੱਕ ਅਸੀਂ ਆਰਤੀ ਕਰਦੇ ਹਾਂ। ਸਾਨੂੰ ਸੰਗਤ ਦੀ ਲੋੜ ਆ। ਸੰਗਤ ਸਾਡੇ ਨਾਲ ਇੱਥੇ ਜਿੰਨੀ ਹੋਏਗੀ ਓਨਾ ਆਨੰਦ ਵੱਜੇਗਾ। ਸਾਰੇ ਆਉਣ ਟੋਟਲੀ। ਇਸ ਵੇਲੇ ਜੀ ਆਪਾਂ ਮੌਜੂਦ ਹੋ ਗਏ ਕੋਰੀਡੋਰ ਰੋਡ ਤੇ ਤੇ ਆਰਤੀ ਹੋ ਗਈ ਸਮਾਪਤੀ ਤੇ ਮੈਂ ਤੇ ਸੌਰਵ ਆ ਤੇ ਇਸ ਵੇਲੇ ਸਾਡੀ ਹੋ ਗਈ ਵਾਪਸੀ ਤੇ ਬਾਕੀ ਸਾਰੇ ਜਿੰਨੇ ਵੀ ਸਦੱਸਿਆ ਹੈਗੇ ਸਾਰੇ ਜਾ ਚੁੱਕੇ ਨੇ ਤੇ ਆਪਾਂ ਕੋਰੀਡੋਰ ਰੋਡ ਥਾਣੀ ਘਰ ਨੂੰ ਜਾ ਰਹੇ ਹਾਂ। ਤੇ ਅੱਜ ਦਾ ਵਲੋਗ ਇੱਥੇ ਸਮਾਪਤੀ ਕਰਦੇ ਹਾਂ ਤੇ ਚੈਨਲ ਨੂੰ subscribe ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਕੋਰੀਡੋਰ ਦਾ ਰਾਤ ਦਾ ਨਜ਼ਾਰਾ ਦੇਖ ਲਓ ਰੋਡ ਵਾਲਾ ਤੁਸੀਂ ਕਿਦਾਂ ਜਗਮਗ ਕਰ ਰਿਹਾ। ਤੇ ਸੌਰਵ ਮੇਰੇ ਨਾਲ ਤੇ ਅਸੀਂ ਸੈਰ ਸਪਾਟਾ ਕਰਦੇ ਜਾ ਰਹੇ ਹਾਂ। ਓਕੇ ਜੀ, ਬਾਏ, ਗੁੱਡ ਨਾਈਟ।